ਪਿਆਰੇ ਵਿਦਿਆਰਥੀਓ, ਜਿਹੜੀ ਚੌਥੀ ਕਾਉਂਸਲਿੰਗ ਆ ਚੁੱਕੀ ਹੈਗੀ, 28 ਤੇ 29 ਤਰੀਕ ਨੂੰ ਆ, ਜਾਣੀ ਕਿ ਕੱਲ੍ਹ ਤੇ ਪਰਸੋਂ। ਉਸ ਸੰਬੰਧ ਵਿੱਚ ਜਿਹੜਾ ਤੁਹਾਡੇ ਸਾਹਮਣੇ ਜਿਹੜੀ ਰੱਖਦੇ ਆਂਗੇ ਆਪਾਂ ਮੈਰਿਟ ਲਿਸਟ ਆ, ਜਿਹੜੀ ਲੜਕੀਆਂ ਦੀ ਸੂਚੀ ਆਈ ਆ, ਕਾਉਂਸਲਿੰਗ ਸੂਚੀ। ਤੁਸੀਂ ਵੇਖ ਰਹੇ ਹੋਗੇ ਫੋਰਥ ਕਾਉਂਸਲਿੰਗ ਜਿਹੜਾ ਸ਼ਡਿਊਲ ਆ ਸਾਰਾ। ਐਲੀਜੀਬਲ ਜਿਹੜੇ ਕੈਂਡੀਡੇਟ ਨੇਗੇ ਮੈਰੀਟੋਰੀਅਸ ਐਂਟਰੈਂਸ ਐਗਜ਼ਾਮ 2024 ਫੀਮੇਲ ਲੜਕੀਆਂ ਲਈ ਕੈਟਾਗਰੀ 4 ਨੇਗੀਆਂ, open, private school, women house headed ਜਾਣੀ ਕਿ WHH ਤੇ ਡਿਸੇਬਲਡ, ਚਾਰ ਕੈਟਾਗਰੀ ਬਣਦੀਆਂ ਨੇ। ਦੱਸ ਦਈਏ ਪ੍ਰਾਈਵੇਟ ਸਕੂਲਾਂ ਨੂੰ ਵੀ ਇਸ ਵਾਰੀ ਲਿਆ ਗਿਆ ਜੀ। ਚੌਥੀ ਕਾਉਂਸਲਿੰਗ ਦੇ ਵਿੱਚ ਪ੍ਰਾਈਵੇਟ ਸਕੂਲਾਂ ਦੇ ਬੱਚੇ ਵੀ ਲਏ ਗਏ ਨੇਗੇ, ਇਹ ਕਲੀਅਰ ਕਰ ਦਈਏ। ਸੋ ਚਾਰੇ ਕੈਟਾਗਰੀ ਦੇ ਬੱਚੇ ਬੁਲਾਏ ਨੇ ਜੀ, ਪ੍ਰਾਈਵੇਟ ਵਾਲੇ ਵੀ, ਓਪਨ ਮੀਨਜ਼ ਸਰਕਾਰੀ ਸਕੂਲਾਂ 'ਚ ਜਿਹੜੇ ਪੜ੍ਹੇ ਨੇਗੇ, ਵੋਮੈਨ ਹਾਊਸ ਹੋਲਡ ਜਿਹੜੇ ਔਰਤਾਂ ਘਰ ਚਲਾ ਰਹੀਆਂ ਨੇ, WHH ਜਿਨ੍ਹਾਂ ਦੇ ਪਿਤਾ ਦੀ ਡੈਥ ਹੋ ਚੁੱਕੀ ਹੈ, ਜਾਣੀ ਕਿ ਕਿਸੇ ਬੱਚੇ ਦੀ ਲੜਕੀਆਂ ਦੇ ਵਿੱਚੋਂ, ਡਿਸੇਬਲਡ ਜਿਹੜੇ ਬੱਚੇ ਜਿਹੜੇ ਆ ਅਸਮਰੱਥ ਨੇ ਜਿਹੜੇ ਕਿਸੇ ਪੱਖੋਂ ਸਰੀਰਕ ਦੇ ਜਿਹੜਾ ਸਰੀਰਕ ਪੱਖੋਂ ਜਿਹੜਾ ਹੈਗਾ। ਸੋ ਸਭ ਤੋਂ ਪਹਿਲਾਂ ਤੁਹਾਨੂੰ ਜਿਹੜੀ ਸੂਚੀ ਦਿਖਾ ਰਿਹਾ ਸੀ ਪ੍ਰਾਈਵੇਟ ਸਕੂਲਾਂ ਦੀ, ਇਹਦੇ ਵਿੱਚ ਮੈਰਿਟ ਜਿਹੜਾ ਮਾਰਕਸ ਨੰਬਰ 124 ਨੇ ਤੇ ਮੈਰਿਟ ਨੰਬਰ 1 ਆ ਰੀਆ ਦਾ, ਵੇਖ ਰਹੇ ਹੋ ਤੁਸੀਂ। ਇਸ ਨੂੰ ਬੁਲਾਇਆ ਗਿਆ 28/6/24 ਨੂੰ। ਤੇ ਇਸ ਤੋਂ ਇਲਾਵਾ ਅੱਗੇ ਬੱਚਾ ਆ ਗਿਆ ਗੁਰਵੀਰ ਕੌਰ, 120 ਨੰਬਰ ਆ ਜੀ, ਮੈਰਿਟ ਨੰਬਰ 2 ਆ। ਅੱਗੇ ਤੁਸੀਂ ਆਪ ਹੀ ਸਾਰਾ ਪੜ੍ਹ ਸਕਦੇ ਹੋਗੇ, ਸਾਰੀ ਮੈਰਿਟ ਲਿਸਟ ਆਪਾਂ ਤੁਹਾਡੀਆਂ ਜਿਹੜੀਆਂ ਨਜ਼ਰਾਂ ਦੇ ਸਾਹਮਣੇ ਰੱਖ ਦਿੰਦੇ ਹਾਂ ਇੱਕ ਵਾਰੀ। ਫਿਰ 120 ਵਾਲਾ ਬੱਚਾ ਆ ਗਿਆ ਮਹਿਕਪ੍ਰੀਤ, ਫਿਰ 119, 19, 114, 14, 13, 12, 9, 7, 7, 6, 6, 5, 5 ਵਾਲੇ 25ਵੇਂ ਨੰਬਰ ਤੇ ਆ ਗਏ ਆਪਾਂ, ਤੇ 24 ਤੇ ਆ ਗਏ ਸੀਗੇ ਮਮਤਾ। ਅੱਗੇ ਜਿਹੜਾ ਹੈਗਾ ਇਹ ਸਾਰੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਨੇ, ਜਿਹੜਾ ਮੈਰਿਟ ਨੰਬਰ 25 ਨੰਬਰ ਤੱਕ ਦਿਖਾਇਆ ਤੁਹਾਨੂੰ। ਅੱਗੇ ਚੱਲਦੇ ਹਾਂ ਜੀ ਆਪਾਂ, ਜਿਹੜਾ ਹੈਗਾ ਇਹ ਸਾਰੇ 65 ਪੰਨੇ ਨੇਗੇ। ਫਿਰ ਪ੍ਰਾਈਵੇਟ ਸਕੂਲਾਂ ਵਾਲੇ ਨਵਦੀਪ ਕੌਰ ਆ ਗਈ, 105 ਮਾਰਕਸ, 26, ਮੈਰਿਟ ਨੰਬਰ 26 ਇਸ ਦਾ। ਪ੍ਰਾਈਵੇਟ ਸਕੂਲਾਂ ਦੇ ਬੱਚੇ ਚੱਲ ਪਏ ਜੀ, 105, 4, 4, 3, 2, 1, 1 ਨੰਬਰਾਂ ਵਾਲੇ, 100 ਨੰਬਰਾਂ ਵਾਲੇ ਆ ਗਏ ਬੱਚੇ ਅੱਗੇ, 99 ਵਾਲੇ ਆ ਗਏ, 98 ਵਾਲੇ, 97 ਵਾਲੇ। ਸਕਰੀਨ ਦੇ ਉੱਪਰ ਸਾਰਾ ਤੁਸੀਂ ਵੇਖ ਰਹੇ ਹੋਗੇ। ਤਾਂ ਭਾਵਨਾ ਤੇ ਆਪਾਂ 50 ਨੰਬਰ ਤੇ ਜਿਹੜੀ ਭਾਵਨਾ, ਸੀਰੀਅਲ ਨੰਬਰ 50 ਤੇ ਜਿਹੜਾ ਹੈਗਾ ਮੈਰਿਟ ਨੰਬਰ ਹੈ ਉਸ ਦਾ 50, 97 ਨੰਬਰ ਨੇਗੇ। ਅੱਗੇ ਚੱਲਦੇ ਹਾਂ ਅਸੀਂ, ਪ੍ਰਾਈਵੇਟ ਸਕੂਲਾਂ ਦੇ ਬੱਚੇ ਜਿਹੜੇ ਦੇਖੋ ਜੀ, 51 ਬੱਚੇ ਬੁਲਾਏ ਗਏ ਆ ਜੀ। ਪ੍ਰਾਈਵੇਟ ਸਕੂਲਾਂ ਦੇ 51 ਲੜਕੀਆਂ ਨੂੰ ਬੁਲਾਇਆ ਗਿਆ। ਮਨਦੀਪ ਕੌਰ ਜਸਵੰਤ ਸਿੰਘ, ਮਾਰਕਸ 97 ਆ ਤੇ ਮੈਰਿਟ ਨੰਬਰ ਇਹਦਾ ਹੈਗਾ 51, ਯਾਨੀ ਕਿ ਪ੍ਰਾਈਵੇਟ ਸਕੂਲਾਂ ਦੀ ਜਿਹੜੀ ਮੈਰਿਟ ਲਿਸਟ ਆ ਉਹ 97 ਤੇ ਆ ਕੇ ਜਿਹੜੀ ਰੁਕ ਜਾਂਦੀ ਹੈਗੀ। ਅੱਗੇ 52 ਦਾ ਤੁਸੀਂ ਵੇਖ ਰਹੇ ਹੋਗੇ, 110 ਨੰਬਰਾਂ ਵਾਲੇ ਬੱਚੇ, ਇਹ ਫਿਰ 105 ਵਾਲਾ। ਅੱਗੇ ਚੱਲ ਪਏ ਜੀ WHH ਵਾਲੇ, WHH ਵਾਲੇ ਚੱਲ ਪਏ ਜੀ SR number 52 ਤੋਂ, ਸੁਮਨ ਰਾਣੀ ਤੋਂ ਜਿਹੜਾ ਬੱਚੇ ਚੱਲ ਪਏ, WHH category ਵਾਲੇ ਚੱਲ ਪਏ ਰਾਜ ਕੁਮਾਰ ਤੇ 110 ਮਾਰਕਸ ਨੰਬਰ। ਇੱਥੋਂ ਮੈਰਿਟ ਨੰਬਰ 1 ਸ਼ੁਰੂ ਹੋ ਗਿਆ, ਕਿਉਂਕਿ ਅਲੱਗ-ਅਲੱਗ ਮੈਰਿਟ ਬਣੀ ਆ ਨਾ, ਕੋਟਾ ਹੁੰਦਾਗਾ। ਪ੍ਰਾਈਵੇਟ ਵਾਲਿਆਂ ਦੀ ਅਲੱਗ ਬਣੀ ਆ, 10% ਕੋਟਾ ਹੁੰਦਾ, WHH ਦੀ ਅਲੱਗ ਬਣੀ ਹੈਗੀ, 20% ਕੋਟਾ ਹੁੰਦਾਗਾ ਉਸ ਹਿਸਾਬ ਦੇ ਨਾਲ।
ਅੱਗੇ ਰਮਨੀਤ ਕੌਰ ਵੇਖ ਰਹੇ ਹੋ ਤੁਸੀਂ, 105 ਨੰਬਰ WHH ਵਾਲਿਆਂ ਦੇ ਵਿੱਚ। ਇਸ ਤਰ੍ਹਾਂ ਦੇ ਨਾਲ ਤੁਹਾਨੂੰ ਸਾਰੇ ਵਿਖਾ ਦਿੰਨੇ ਆਪਾਂ, ਤੁਸੀਂ ਆਪ ਹੀ ਵੇਖ ਸਕਦੇ ਹੋ। ਬਹੁਤ ਸਾਰੇ ਬੱਚੇ ਨੇ, ਪੜ੍ਹੇ ਨਹੀਂ ਜਾ ਸਕਣੇ ਇੰਨੇ ਤਾਂ। ਮੈਂ ਬਿਲਕੁਲ 75 ਨੰਬਰ ਦੇ ਉੱਪਰ ਆ ਗਿਆ। ਨਾਲ ਨਾਲ ਤੁਸੀਂ ਸਕਰੀਨ ਤੋਂ ਪੜ੍ਹ ਸਕਦੇ ਹੋ ਜਿੱਥੇ ਕੋਈ ਨਾਮ ਹੈਗਾ। ਗੁਰਲੀਨ ਕੌਰ ਤੇ ਜਿਹੜਾ 99 ਨੰਬਰ ਨੇ ਤੇ 24 ਮੈਰਿਟ ਨੰਬਰ ਹੈਗਾ WHH ਦੇ ਵਿੱਚ। ਇਸ ਨੂੰ ਵੀ 28 ਤਰੀਕ ਨੂੰ ਬੁਲਾਇਆ ਗਿਆ, ਮਾਫ ਕਰਨਾ। ਅੱਗੇ ਵੇਖ ਰਹੇ ਹੋ ਤੁਸੀਂ 76 ਦੇ ਉੱਪਰ ਜਿਹੜਾ ਹੈਗਾ ਸ਼ਬਨਮ ਹੈ, ਇਹ ਮੈਰਿਟ ਨੰਬਰ 25 ਆ। WHH ਵਾਲੇ ਚੱਲ ਰਹੇ ਜੀ ਸਾਰੇ, 99 ਮਾਰਕਸ ਨੇ। ਫਿਰ 88 ਵਾਲੇ ਆ ਗਏ, 87 ਨੰਬਰਾਂ ਵਾਲੇ, 85 ਵਾਲੇ, 84 ਵਾਲੇ, ਸਾਰੇ WHH ਵਾਲੇ ਵਿਖਾ ਰਿਹਾ ਮੈਂ ਤੁਹਾਨੂੰ। 50, 51, 52, 53 ਮੈਰਿਟ ਨੰਬਰ ਆ। ਇੱਧਰ 83 ਅੰਕ ਵਾਲੇ ਜੀ, 82 ਅੰਕ ਵਾਲੇ, 81 ਵਾਲੇ। 80 ਨੰਬਰ ਦੇ ਉੱਤੇ ਆ ਗਿਆ ਆਪਾਂ ਸਿਮਰਨ ਕੌਰ ਤੇ 125 ਨੰਬਰ, SR number ਇਹਦਾ 125 ਹੈ, ਬਿਲਕੁਲ ਸੀਟ ਦੇ ਹੇਠਾਂ। ਤੇ ਇੱਥੇ ਜਿਹੜਾ ਉਹਦੇ ਨੰਬਰ ਬਣਦੇ ਨੇਗੇ, ਉਹ ਬਣਦੇ ਨੇ 80 ਤੇ ਮੈਰਿਟ ਨੰਬਰ ਬਣਦਾ 74। ਸੋ WHH ਵਾਲੇ ਬੱਚੇ ਦਿਖਾ ਰਹੇ ਤੁਹਾਨੂੰ ਸਾਰੇ ਇਹ। ਅੱਗੇ ਦਿਖਾਵਾਂਗੇ ਡਿਸੇਬਲਡ ਤੇ ਓਪਨ ਵਾਲੇ ਬੱਚੇ ਵੀ ਤੇ ਵਿੱਚ ਹੀ ਆ ਸੂਚੀ 'ਚ। ਮੇਰੇ ਨਾਲ ਅੰਤ ਤੱਕ ਬਣੇ ਰਹੋ। ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਫਿਰ ਮਾਰਕਸ 80 ਵਾਲੇ ਚੱਲ ਪਏ ਜੀ, ਵੇਖੋ ਤੁਸੀਂ। ਫਿਰ 79 ਵਾਲੇ, ਫਿਰ 78 ਯਾਨੀ ਕਿ 78 ਵਾਲੇ, 99 ਮੈਰਿਟ ਨੰਬਰ ਆ WHH ਦੇ ਵਿੱਚ ਜੈਸਮੀਨ ਕੌਰ ਦਾ। ਫਿਰ ਅੱਗੇ 151 SR number, ਇੱਧਰ ਵੇਖ ਰਹੇ ਹੋ ਤੁਸੀਂ, ਮੈਰਿਟ ਨੰਬਰ 100 ਆ ਤੇ ਮਾਰਕਸ ਇਹਦੇ 78 ਨੇ WHH ਦੇ ਵਿੱਚ। ਇਸ ਤਰ੍ਹਾਂ ਦੇ ਨਾਲ ਮੈਂ ਕਾਫੀ ਪੜ੍ਹਨ ਲੱਗਿਆ ਤਾਂ ਬਹੁਤ ਜ਼ਿਆਦਾ ਟਾਈਮ ਲੱਗ ਜਾਣਾਗਾ। ਸਾਰੇ ਤੁਸੀਂ ਮੇਰੇ ਨਾਲ ਨਾਲ ਹੀ ਤੁਰੇ ਚੱਲੇ। 175 ਨੰਬਰ ਦੇ ਉੱਪਰ ਦੇਖੋ ਤੁਸੀਂ, 124 ਨੰਬਰ ਮੈਰਿਟ ਨੰਬਰ ਆ ਗਿਆ। 76 ਨੰਬਰ ਵਾਲੇ ਬੱਚੇ ਆ ਗਏ, ਮੋਨਿਕਾ ਜਿਹੜਾ ਹੈਗਾ। ਅੱਗੇ 176 ਦੇ ਉੱਪਰ ਆਪਾਂ ਅੱਗੇ ਜਾ ਰਹੇ ਹਾਂ। ਇਹ ਦੇਖੋ ਤੁਸੀਂ, ਬਹੁਤ ਸਾਰੇ ਬੱਚੇ ਨੇ WHH ਵਾਲੇ ਸਾਰੇ। ਜਿੱਥੇ ਵੀ ਤੁਹਾਡਾ ਨਾਮ ਬਣਦਾ ਤੁਸੀਂ ਖੁਦ ਪੜ੍ਹ ਸਕਦੇ ਹੋ, ਕਿਉਂਕਿ ਵੀਡੀਓ ਨੇ ਬਹੁਤ ਜ਼ਿਆਦਾ ਲੰਬੀ ਹੋ ਜਾਣਾ ਤੇ ਤੁਸੀਂ ਜਿਹੜਾ ਹੈਗਾ ਇਹਨੂੰ ਰੋਕ ਕੇ ਵੀ ਦੇਖ ਸਕਦੇ ਹੋ। ਬਹੁਤ ਸਲੋ ਸਲੋ ਮੈਂ ਤੁਹਾਡੇ ਸਾਹਮਣੇ ਇਸ ਨੂੰ ਰੱਖਣ ਲੱਗਿਆਗਾ, ਬਹੁਤ ਸਲੋ ਸਲੋ। ਇਹ ਚੱਲ ਰਹੀ ਹੈ ਜੀ ਸਾਰੀ WHH ਜਿਹੜੀਆਂ ਲੜਕੀਆਂ ਦੀ ਮੈਰਿਟ ਆ ਗਈ ਇਸ ਕੈਟਾਗਰੀ ਦੀ। ਚੌਥੀ ਕਾਉਂਸਲਿੰਗ ਆ ਚੁੱਕੀ ਹੈ ਜੀ, ਤੁਹਾਨੂੰ ਜਿਹੜਾ ਸੂਚਿਤ ਇਸ ਸੰਬੰਧੀ ਕਰ ਹੀ ਦਿੱਤਾ ਗਿਆ। ਤਾਂ 66 ਨੰਬਰਾਂ ਤੇ ਆ ਗਏ, 300 SR number ਆ ਗਿਆ। ਇੱਧਰ ਆਰਤੀ ਹੈ, 200 ਜਿਹੜਾ 49 ਨੰਬਰ ਇਹਦਾ ਮੈਰਿਟ ਨੰਬਰ ਬਣਦਾ। 66 ਨੰਬਰ ਨੇ ਇਹਦੇ ਪੇਪਰ ਦੇ ਵਿੱਚੋਂ, ਠੀਕ ਆ। 28 6 24 ਵਾਲੇ ਬੱਚੇ ਆ ਵੀ ਸਾਰੇ। ਫਿਰ ਮਮਤਾ ਆ ਗਈ, ਫਿਰ ਆਰਤੀ। ਅੱਗੇ ਦੇਖੋ ਤੁਸੀਂ ਸਾਰੇ, ਸਾਰਾ WHH ਚੱਲ ਰਿਹਾ ਜੀ। ਇਹ ਤੁਸੀਂ ਸਕਰੀਨ ਤੇ ਚਲੋ ਮੇਰੇ ਨਾਲ ਨਾਲ, ਬਹੁਤ ਟਾਈਮ ਲੱਗ ਜਾਣਾਗਾ ਇਸ ਤਰ੍ਹਾਂ ਤਾਂ। ਤੁਸੀਂ ਆਪੇ ਵੇਖ ਸਕਦੇ ਹੋ ਸਾਰਾ। ਮੈਂ ਹੌਲੀ ਹੌਲੀ ਸਕਰੀਨ ਤੁਹਾਡੀਆਂ ਅੱਖਾਂ ਦੇ ਸਾਹਮਣੇ ਦੀ ਕਰ ਰਿਹਾ ਗਾ ਤੇ ਆਪਾਂ ਜਾ ਕੇ ਰੋਕਦੇ ਹਾਂ ਵੀ WHH ਦੀ ਕਿੱਥੇ ਜੇ ਜਾ ਕੇ ਖੜਦੀ ਆ ਮੈਰਿਟ, ਇਹ ਤੁਹਾਨੂੰ ਦੱਸ ਦਿੰਦੇ ਆ। ਆਹ ਖੜ ਗਈ ਜੀ। ਇੱਧਰ ਪੜੋ ਤੁਸੀਂ, 416 ਨੰਬਰ ਜਿਹੜਾ ਹੈਗਾ ਜਸਲੀਨ ਕੌਰ ਗਿੱਲ, ਇੱਥੇ ਆ ਕੇ ਖੜ ਗਈ WHH ਤੇ। ਨਹੀਂ, ਜਸਲੀਨ ਕੌਰ ਗਿੱਲ, ਹਾਂ, ਜਸਲੀਨ ਕੌਰ ਗਿੱਲ ਤੇ ਖੜ ਗਈ ਜੀ ਬਿਲਕੁਲ। 416 SR number ਇਹਦਾ।
ਤੇ 53 ਨੰਬਰ ਨੇਗੇ ਪੇਪਰ ਦੇ ਵਿੱਚੋਂ। 365 ਜਿਹੜਾ ਹੈਗਾ ਇਸ ਦਾ ਜਿਹੜਾ ਮੈਰਿਟ ਨੰਬਰ ਬਣਦਾ WHH ਦੇ ਵਿੱਚੋਂ। ਫਿਰ ਨਾਲ ਹੀ ਦੇਖੋ ਤੁਸੀਂ ਅੱਗੇ ਡਿਸੇਬਲਡ ਬੱਚਿਆਂ ਦੀ ਚੱਲ ਪਈ। ਡਿਸੇਬਲਡ ਬੱਚਿਆਂ ਦੀ ਚੱਲੀਏ 417 ਤੋਂ, 87 ਮਾਰਕਸ ਨੇ ਇਸ ਬੱਚੇ ਦੇ ਤੇ ਇੱਕ ਰੈਂਕ ਹੈਗਾ ਡਿਸੇਬਲਡ ਦੇ ਵਿੱਚ। ਡਿਸੇਬਲਡ ਦੇ ਵਿੱਚ ਤਾਂ ਸਿਰਫ 7 ਬੱਚੇ ਨੇ, ਵੇਖ ਸਕਦੇ ਹੋ ਤੁਸੀਂ। 87 ਵਾਲਾ ਜਿਹੜਾ ਪਰੀ ਹੈ, ਫਿਰ ਹੇਮਲਤਾ ਹੈ, 2, 3, 4, 5, 6, 7, ਜੋਤੀ ਜਿਹੜਾ ਰਾਣੀ, ਮੁਸਕਾਨ, ਸਾਰੇ ਆ ਗਏ 7 ਨੰਬਰ ਤੱਕ, ਯਾਨੀ ਕਿ 54 ਨੰਬਰ ਤੱਕ ਜਿਹੜੇ ਬੱਚੇ ਬੁਲਾਏ ਗਏ ਨੇ, ਇਹ ਡਿਸੇਬਲਡ ਕੈਟਾਗਰੀ ਦੇ ਨੇ ਜਿਹੜੇ ਮੈਰਿਟ ਨੰਬਰ 7। ਇਹ ਤੋਂ ਬਾਅਦ ਦੇਖੋ ਜੀ, ਓਪਨ ਸ਼ੁਰੂ ਹੋ ਚੁੱਕਿਆ ਜੀ। ਓਪਨ ਸ਼ੁਰੂ ਹੋ ਚੁੱਕਿਆ 424 ਨੰਬਰ ਤੋਂ, ਸਲੋਨੀ ਤੋਂ ਸ਼ੁਰੂ ਹੋ ਗਿਆ। ਕਮਲਦੀਪ ਕੁਮਾਰ ਸਲੋਨੀ, 138 ਨੰਬਰ ਆ ਜੀ। ਸਲੋਨੀ ਨੂੰ ਜਿਹੜਾ ਬੁਲਾਇਆ ਗਿਆ ਓਪਨ ਦੇ ਵਿੱਚ। ਸਰਕਾਰੀ ਸਕੂਲਾਂ ਦੇ ਬੱਚੇ ਸ਼ੁਰੂ ਹੋ ਗਏ ਇੱਥੋਂ, ਸਹਾਇਤਾ ਪ੍ਰਾਪਤ ਸਕੂਲਾਂ ਦੇ, ਇਹਨਾਂ ਦੀ ਮੈਰਿਟ ਅੱਡ ਬਣਦੀ ਆ, ਇੱਕ ਰੈਂਕ ਹੈਗਾ ਜਿਹੜਾ। ਅੱਗੇ ਹੈਗਾ ਫਿਰ ਸੰਜਨਾ, ਸੰਜਨਾ ਦਾ ਦੋ ਰੈਂਕ ਹੈ, 136 ਨੰਬਰ ਨੇਗੇ। ਸਾਰਾ ਤੁਸੀਂ ਅੱਗੇ ਨਾਲ ਨਾਲ ਦੇਖ ਰਹੇ ਹੋ ਜਿਹੜਾ 136 ਵਾਲਾ ਸਮੀਤਾ ਆ ਗਈ, ਤਿੰਨ ਰੈਂਕ ਹੈ ਇਸ ਦਾ ਮੈਰਿਟ ਨੰਬਰ ਸਰਕਾਰੀ ਸਕੂਲਾਂ ਦੇ ਬੱਚਿਆਂ 'ਚੋਂ, ਕਿਉਂਕਿ ਇਹਨਾਂ ਦਾ ਕੋਟਾ ਅਲੱਗ ਹੁੰਦਾ ਗਾ। ਠੀਕ ਆ ਜੀ, ਇਹਨਾਂ ਨੂੰ ਸਾਰਿਆਂ ਨੂੰ 28 ਨੂੰ ਬੁਲਾਇਆ ਗਿਆ ਜੀ। ਖੁਸ਼ਦੀਪ ਕੌਰ ਦੇਖ ਸਕਦੇ ਹੋ ਫਿਰ ਤੁਸੀਂ, ਸਾਕਸ਼ੀ, ਮੁਸਕਾਨ ਹੈ ਅੱਗੇ 450 SR number ਤੇ, ਤੇ ਇਹਦਾ 27 ਨੰਬਰ ਮੈਰਿਟ ਨੰਬਰ ਹੈ, 117 ਅੰਕ ਨੇ ਇਸ ਦੇ। ਤਾਂ ਵੇਖ ਸਕਦੇ ਹੋ ਸਾਰਾ ਤੁਸੀਂ, ਸਾਰਾ ਜਿਹੜਾ ਮੈਂ ਸਕਰੀਨ ਦੇ ਉੱਪਰ ਐਂ ਵਿਖਾ ਰਿਹਾ ਤੁਹਾਨੂੰ, ਕਿਉਂਕਿ ਟਾਈਮ ਬਹੁਤ ਲੱਗ ਜਾਣਾ। 476 ਤੇ ਪਹੁੰਚ ਗਏ ਆਪਾਂ, ਜਿੱਥੇ ਵੀ ਤੁਸੀਂ ਆਪਦਾ ਰੋਕ ਕੇ ਦੇਖ ਸਕਦੇ ਹੋ। 113 ਮਾਰਕਸ ਨੰਬਰ, 53 ਮੈਰਿਟ ਨੰਬਰ, ਤੇ ਜਿਹੜਾ ਹੈਗਾ 28/6/24 ਨੂੰ ਬੁਲਾਇਆ ਗਿਆ, 53 ਨੰਬਰ ਨੇ ਮੈਰਿਟ ਨੰਬਰ 53 ਸਮੀਤ ਕੌਰ ਨੂੰ। ਠੀਕ ਹੈ ਜੀ, ਅੱਗੇ ਰਿੰਕੂ ਆ ਗਈ, 112 ਨੰਬਰ ਆ, 54 ਮੈਰਿਟ ਨੰਬਰ ਆ ਇਸ ਦਾ। ਅੱਗੇ 500 ਤੇ ਪਹੁੰਚ ਗਏ ਜੀ ਆਪਾਂ। 500 ਦੇ ਉੱਪਰ 109 ਨੰਬਰ ਆ ਬੱਚੇ ਦੇ, 77 ਮੈਰਿਟ ਨੰਬਰ ਆ। ਅੱਗੇ ਆ ਗਏ 501 ਤੇ, ਜਿਹੜਾ 501 ਦੇ ਉੱਪਰ ਆ ਗਏ ਆਪਾਂ, 109, 78। ਠੀਕ ਹੈ ਜੀ, 502 ਆ ਗਈ ਫਿਰ ਅੱਗੇ ਸੰਦੀਪ ਕੌਰ, 79 ਨੰਬਰ, 79 ਮੈਰਿਟ ਨੰਬਰ ਬਣਦਾ, 109 ਨੰਬਰ ਬਣਦੇ ਆ। ਵੇਖ ਸਕਦੇ ਹੋ ਤੁਸੀਂ ਸਾਰੇ ਓਪਨ ਕੈਟਾਗਰੀ ਦੇ ਬੱਚੇ ਨੇ ਜਿਹੜੇ, ਉਹ ਓਪਨ ਕੈਟਾਗਰੀ ਦੇ ਬੱਚੇ ਉਹ ਨੇ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ ਜਾਂ ਸਹਾਇਤਾ ਪ੍ਰਾਪਤ ਸਕੂਲਾਂ ਦੇ ਵਿੱਚ ਆ, ਇਹਨਾਂ ਦਾ ਕੋਟਾ ਅਲੱਗ ਬਣਦਾ ਗਾ। ਸਕਰੀਨ ਦੇ ਉੱਪਰ ਮੈਂ ਨਾਲ ਨਾਲ ਤੁਹਾਨੂੰ ਦਿਖਾ ਰਿਹਾ, ਤੁਸੀਂ ਆਪਣਾ ਜਿਹੜਾ ਜ਼ੂਮ ਕਰਕੇ ਨਾਮ ਪੜ੍ਹ ਸਕਦੇ ਹੋ, ਕਿਉਂਕਿ ਇੰਨੇ ਨਾਮ ਪੜ੍ਹਨੇ ਬਹੁਤ ਜ਼ਿਆਦਾ ਮੁਸ਼ਕਲ ਨੇ, ਬੜਾ ਸਮਾਂ ਲੱਗ ਜਾਣਾ ਗਾ। ਸੋ ਮੈਂ ਤੁਹਾਨੂੰ ਚਾਨਣ ਪਾਤਾ ਇੱਕ ਵੀ ਭਾਈ ਜਿਹੜਾ ਹੈਗਾ ਮੈਰਿਟ ਸੂਚੀ ਆ ਚੁੱਕੀ ਹੈਗੀ, ਤਾਂ ਇਹਨੂੰ ਤੁਸੀਂ ਖੁਦ ਜਿਹੜਾ ਹੈਗਾ ਇੱਥੇ ਰੋਕ ਕੇ ਵੀ ਵੀਡੀਓ ਆਪਣਾ ਨਾਮ ਬੜੀ ਆਸਾਨੀ ਦੇ ਨਾਲ ਲੱਭਿਆ ਜਾ ਸਕਦਾ ਤੁਹਾਡੇ ਨੰਬਰਾਂ ਦੇ ਅਨੁਸਾਰ ਵੀ ਤੁਹਾਡੇ ਪੇਪਰ ਦੇ ਵਿੱਚੋਂ ਕਿੰਨੇ ਨੰਬਰ ਆਏ ਸੀਗੇ। ਠੀਕ ਆ ਜੀ, ਇਹ ਤੁਸੀਂ ਦੇਖ ਸਕਦੇ ਹੋ। 28 ਤਰੀਕ ਵਾਲੇ ਬੱਚੇ ਜੀ ਸਾਰੇ, ਇਹ 28 ਨੂੰ ਬੁਲਾਇਆ ਗਿਆ ਇਹਨਾਂ ਨੂੰ। ਤਾਂ ਆਪਾਂ ਦੇਖੀਏ 28 ਫਿਰ ਕਿੱਥੋਂ ਤੱਕ ਬੁਲਾਇਆ ਗਿਆ, ਕਿੰਨੇ ਮੈਰਿਟ ਨੰਬਰ ਤੱਕ, ਇਹ ਵੀ ਨਾਲ ਨਾਲ ਆਪਾਂ ਜਾਣਦੇ ਹਾਂ। ਸੋ ਲਗਾਤਾਰ ਸਕਰੀਨ ਚੱਲ ਰਹੀ ਹੈ, ਸਕਰੀਨ ਨੂੰ ਥੋੜ੍ਹਾ ਜਿਹਾ ਤੇਜ਼ ਕਰਦੇ ਹਾਂ ਕਿਉਂਕਿ ਵਕਤ ਬਹੁਤ ਲੱਗ ਜਾਣਾ ਇਸ ਤਰ੍ਹਾਂ ਦੇ ਨਾਲ ਤਾਂ, ਤੇ ਮੁੰਡਿਆਂ ਦੀ ਵੀਡੀਓ ਵੀ ਹਜੇ ਆਪਾਂ ਜਿਹੜੀ ਉਹ ਵੀ ਬਣਾ ਕੇ ਇੱਥੇ ਰੱਖਣੀ ਆ ਤਾਂ ਕਿ ਦੇਖ ਸਕਣ ਬੱਚੇ, ਕਿਸੇ ਨੂੰ ਕੋਈ ਸਮੱਸਿਆ ਨਾ ਆਵੇ। ਲਓ ਜੀ, 28 ਵਾਲੇ 800 ਤੱਕ ਬੁਲਾਏ ਨੇਗੇ, ਨੈਂਸੀ ਤੱਕ ਬੁਲਾਏ ਆ। ਨੈਂਸੀ ਵਿਨੋਦ ਕੁਮਾਰ, 96 ਨੰਬਰ ਨੇ ਪੇਪਰ ਦੇ ਵਿੱਚੋਂ ਤੇ 377 ਮੈਰਿਟ ਨੰਬਰ ਆ ਨੈਂਸੀ ਦਾ, ਵੇਖ ਸਕਦੇ ਹੋ ਤੁਸੀਂ। ਅੱਗੇ 801 ਤੋਂ ਹੋ ਗਏ ਸ਼ੁਰੂ 29 ਤਰੀਕ ਵਾਲੇ, 96 ਮਾਰਕਸ ਨੇ ਤੇ 378 ਮੈਰਿਟ ਨੰਬਰ ਅਰਸ਼ਦੀਪ ਕੌਰ ਤੋਂ। ਅੱਗੇ ਵੇਖ ਸਕਦੇ ਹੋ 29 ਵਾਲੇ ਆ ਜੀ ਸਾਰੇ, 96 96। ਘਟਦੀ ਮੈਰਿਟ 95 ਤੇ ਆ ਗਈ। ਅੱਗੇ ਵੇਖ ਸਕਦੇ ਹੋ ਤੁਸੀਂ, 95 ਤੇ ਆ ਚੁੱਕੀ ਆ। ਮਾਫ ਕਰਨਾ, ਥੋੜ੍ਹਾ ਜਿਹਾ ਸਕਰੀਨ ਹੱਲ ਗਈ ਸੀਗੀ। ਇੱਕ ਮਿੰਟ, ਮੈਂ ਉੱਥੇ ਹੀ ਜਾਨਾ ਗਾ 29 ਵਾਲਿਆਂ ਤੇ। 800 ਤੇ ਜਾਣਾ ਸੀ ਆਪਾਂ, ਹਨਾ? 800 ਤੇ ਜਾਣਾ ਸੀਗਾ। ਇੱਕ ਮਿੰਟ ਥੋੜ੍ਹਾ ਵੇਟ ਕਰਿਓ, ਥੋੜ੍ਹਾ ਜਿਹਾ ਨਾ ਟੱਚ ਹੋ ਗਈ। ਹਾਂਜੀ, ਇੱਥੇ ਆ ਗਏ ਸੀ ਆਪਾਂ 29 ਵਾਲਿਆਂ ਦੇ ਉੱਪਰ। ਪਹਿਲਾਂ ਵਾਲੇ ਤੁਸੀਂ ਵੇਖ ਹੀ ਚੁੱਕੇ ਹੋਗੇ, 29 ਵਾਲਿਆਂ ਤੇ ਆ ਗਏ ਸੀਗੇ। ਆ ਵੇਖ ਸਕਦੇ ਹੋ ਤੁਸੀਂ 29 ਵਾਲੇ 96, 95, 95, 95, 95, 827, 403 ਮੈਰਿਟ ਨੰਬਰ ਹੈਗਾ ਜਿਹੜਾ। ਅੱਗੇ ਰਮਨਪ੍ਰੀਤ ਕੌਰ 827, 95 ਮਾਰਕਸ ਨੇ, 404 ਨੰਬਰ 827 ਤੇ ਜਿਹੜਾ SR number ਦੇ ਉੱਪਰ। ਇਸ ਤਰ੍ਹਾਂ ਦੇ ਨਾਲ ਤੁਸੀਂ ਆਪਣੇ ਨਾਮ ਨੂੰ ਆਸਾਨੀ ਨਾਲ ਲੱਭ ਸਕਦੇ ਹੋ। ਇਹ 29 ਤਰੀਕ ਵਾਲੇ ਬੱਚੇ ਆ ਜੀ, ਜਿਨ੍ਹਾਂ ਨੂੰ 29 ਨੂੰ ਬੁਲਾਇਆ ਗਿਆ। ਸਾਰੀ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਇਹ ਮੈਰਿਟ ਲਿਸਟ। ਇਹਦੇ ਅਨੁਸਾਰ ਤੁਸੀਂ ਆਪਣੇ ਜਿਹੜੇ ਡਾਕੂਮੈਂਟ ਤਿਆਰ ਕਰ ਲੈਣੇ। ਸਾਰੀਆਂ ਵੀਡੀਓ ਆਪਣੀ ਪਹਿਲਾਂ ਵਾਲੀ ਕਾਉਂਸਲਿੰਗ ਦੇ ਵਿੱਚ ਪਾਈਆਂ ਹੋਈਆਂ ਸਾਰੀਆਂ ਹੈਗੀਆਂ ਆਪਣੇ ਚੈਨਲ ਤੇ, ਉੱਥੋਂ ਲੱਭ ਲਿਓ। ਡਿਸਕ੍ਰਿਪਸ਼ਨ ਦੇ ਵਿੱਚ ਵੀ ਲੱਭ ਜਾਣਗੀਆਂ, ਵੈਸੇ ਵੀ ਪਈਆਂ ਨੇ ਸਾਰੀਆਂ, ਠੀਕ ਆ? ਵੀ ਤੁਸੀਂ ਕੀ ਕੀ ਲੈ ਕੇ ਜਾਣਾ, ਸਾਰੀਆਂ ਪਈਆਂ ਨੇਗੀਆਂ ਉੱਥੇ। ਤੁਹਾਨੂੰ ਬਿਲਕੁਲ ਭੋਰਾ ਤਕਲੀਫ ਨਹੀਂ ਆਊਗੀ ਤੇ ਉੱਥੇ ਹੀ ਹੋਣਾ ਤੁਹਾਡਾ ਜਿੱਥੇ ਪਹਿਲਾਂ ਵਾਲੇ ਜਿਹੜੇ ਬਣੇ ਹੋਏ ਨੇਗੇ ਸਾਰੇ ਸਟੇਸ਼ਨ, ਜਿਨ੍ਹਾਂ ਤੇ ਹਰੇਕ ਜ਼ਿਲ੍ਹੇ ਦੇ ਵਿੱਚ ਹੈਗਾ, ਜਿੱਥੇ ਤੁਹਾਨੂੰ ਨੇੜੇ ਪੈਂਦਾ ਉੱਥੇ ਕਰਵਾ ਲਿਓ, ਠੀਕ ਹੈ? ਤਾਂ ਕਿ ਤੁਹਾਡਾ ਜਿਹੜਾ ਜ਼ਿਆਦਾ ਦੂਰੀ ਵੀ ਨਾ ਤੁਹਾਨੂੰ ਜਾਣਾ ਪਵੇ। ਸੋ ਛੁੱਟੀਆਂ ਵੀ ਖਤਮ ਹੋਣ ਵਾਲੀਆਂ ਬੱਚਿਓ, ਇਸ ਗੱਲ ਦਾ ਤੁਹਾਨੂੰ ਪਤਾ ਹੀ ਹੈਗਾ। ਇਸ ਕਰਕੇ ਕਾਉਂਸਲਿੰਗ, ਚੌਥੀ ਕਾਉਂਸਲਿੰਗ ਬਹੁਤ ਜਿਹੜੀ ਸਹੀ ਟਾਈਮ ਤੇ ਆਈ ਹੈ। ਤੁਹਾਡੀ ਪੜ੍ਹਾਈ ਜਿਹੜੀ ਪਹਿਲੀ ਕਾਉਂਸਲਿੰਗ ਵਾਲੇ ਬੱਚਿਆਂ ਦੇ ਨਾਲ ਹੀ ਸ਼ੁਰੂ ਹੋ ਜਾਣੀ ਹੈਗੀ ਤੇ ਪੜ੍ਹਾਈ ਦਾ ਵੀ ਕੋਈ ਜਿਹੜਾ ਲਾਸ ਨਹੀਂ ਹੋਣਾ ਹੈਗਾ ਇੱਕ ਤਰੀਕੇ ਦੇ ਨਾਲ, ਠੀਕ ਹੈ ਜੀ। ਸਾਰਾ ਤੁਸੀਂ ਵੇਖ ਚੁੱਕੇ ਹੋ। 99 ਤੇ ਆ ਗਏ ਜੀ, 99 ਤੇ ਆ ਗਏ ਆਪਾਂ। ਅੱਗੇ 827 ਰੈਂਕ, ਫੇਰ ਅੱਗੇ 1251 ਤੇ ਪਹੁੰਚ ਗਏ ਸੀ ਹਰਪ੍ਰੀਤ ਕੌਰ ਤੇ, 99 ਮਾਰਕਸ ਨੇ, 828 ਮੈਰਿਟ ਨੰਬਰ ਆ। ਓਪਨ ਵਾਲਿਆਂ ਦੀ ਚੱਲ ਰਹੀ ਆ ਸਾਰੀ। ਸਾਰੀ ਵੇਖ ਰਹੇ ਹੋ ਤੁਸੀਂ ਨਾਲ ਨਾਲ, ਸਾਰੀ ਵੇਖ ਰਹੇ ਹੋ ਨਾਲ ਨਾਲ, ਕਿਉਂਕਿ ਕਾਫੀ ਨਾਮ ਨੇ, ਇਸ ਤਰ੍ਹਾਂ ਤਾਂ ਪੜ੍ਹੇ ਨਹੀਂ ਜਾ ਸਕਦੇ, ਵਕਤ ਬਹੁਤ ਲੱਗ ਜਾਣਾ ਹੈਗਾ। ਇਹਦੇ ਨਾਲ ਤੁਹਾਨੂੰ ਤਸੱਲੀ ਹੋ ਜੂਗੀ ਵੀ ਇਹ ਮੈਰਿਟ ਲਿਸਟ ਅਸੀਂ ਦੇਖ ਲਈ ਤੇ ਸਾਡਾ ਕਦੋਂ ਬਣਦਾ ਤੇ ਕਿਹੜੇ ਦਿਨ ਅਸੀਂ ਜਾਣਾ ਗਾ, ਤਾਂ ਕਿ ਬੱਚਿਓ ਆਪਾਂ ਹਰੇਕ ਤੱਕ ਗੱਲ ਪਹੁੰਚਾਈਏ। ਇਹ ਸਾਰੇ ਅਧਿਆਪਕ ਨੇ ਜਾਂ ਵਿਦਿਆਰਥੀ ਨੇ ਜੋ ਸੁਣ ਰਹੇ ਨੇ, ਇਸ ਵੀਡੀਓ ਨੂੰ ਜ਼ਰੂਰ ਅੱਗੇ ਪਹੁੰਚਾਇਓ ਤਾਂ ਕਿ ਇਹਨਾਂ ਸਕੂਲਾਂ 'ਚ ਮੁਫਤ ਪੜ੍ਹਾਈ ਆ, ਜਵਾਕ ਪੜ੍ਹ ਜਾਣਗੇ, ਪੜ੍ਹ ਲਿਖ ਕੇ ਅਫਸਰ ਬਣ ਜਾਣਗੇ, ਜ਼ਿੰਦਗੀ ਬਦਲ ਜੂਗੀ, ਠੀਕ ਆ। ਇਸ ਕਰਕੇ ਆਪਾਂ ਜ਼ਰੂਰ ਇਹ ਸੁਨੇਹਾ ਪਹੁੰਚਾਈਏ। ਲਓ ਜੀ, 1605 ਤੇ ਆ ਕੇ ਜਿਹੜੀ ਮੈਰਿਟ ਖਤਮ ਹੋ ਗਈ ਇਹ ਓਪਨ ਕੈਟਾਗਰੀ ਦੀ। 1182 ਮੈਰਿਟ ਨੰਬਰ ਆ ਤੇ 87 ਤੱਕ ਬੁਲਾਇਆ ਗਿਆ ਲੜਕੀਆਂ ਨੂੰ। 87 ਤੇ ਆ ਕੇ ਮੈਰਿਟ ਖੜ ਚੁੱਕੀ ਆ 87 ਤੇ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਆਪਾਂ ਜਿਹੜਾ ਅੱਗੇ ਸ਼ੇਅਰ ਕਰਕੇ ਵਿਦਿਆਰਥੀਆਂ ਤੱਕ ਪਹੁੰਚਾਈਏ ਤਾਂ ਕਿ ਉਹਨਾਂ ਨੂੰ ਜਾਣਕਾਰੀ ਮਿਲੇ। ਜੇਕਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਤਰ੍ਹਾਂ ਦੀ ਜਿਹੜੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਵੇਗੀ। ਸ਼ੁਕਰੀਆ, ਮਿਹਰਬਾਨੀ, ਧੰਨਵਾਦ।